ਤਾਂ ਦੂਰ ਇੱਕ ਬੀਬੀ ਨੇ ਸਿਰ ਦੇ ਉੱਤੇ ਦਸਤਾਰ ਸਜਾਈ ਆ, ਸ਼੍ਰੀ ਸਾਹਿਬ ਪਾਈ ਆ ਤੇ ਉਹ ਸਾੜੀ ਪਾ ਕੇ ਅਸ਼ਲੀਲ ਗਾਣੇ ਦੇ ਉੱਤੇ ਡਾਂਸ ਕਰਦੀ ਪਈ ਆ। ਉਹਨਾਂ ਦੇ ਜੋ ਸ਼੍ਰੀ ਸਾਹਿਬ ਸੀ, ਜੋ ਕੜੇ ਸੀ, ਉਹਨਾਂ ਨੂੰ ਹੈਵੀ ਮੈਟਲ ਕਹਿ ਕੇ ਉਹਨਾਂ ਨੂੰ ਐਗਜ਼ਾਮ ਦੇ ਅੰਦਰ ਜਾਣ ਦੇ ਵਿੱਚ ਮਨਾਹੀ ਕਰ ਦਿੱਤੀ। ਜਦੋਂ ਸਿੱਖ ਬੱਚਿਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੜਿਆਂ ਦੇ ਉੱਤੇ ਤੇ ਸ਼੍ਰੀ ਸਾਹਿਬ ਦੇ ਉੱਤੇ ਟੇਪ ਲਪੇਟ ਕੇ ਅੰਦਰ ਜਾਓ, ਇਹਨਾਂ ਦੇ ਉੱਤੇ ਖਤਰਾ ਆ। ਕਦੀ ਕਿਸੇ ਹਿੰਦੂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਜਨੇਊ ਬਾਹਰ ਤਾਰ ਕੇ ਆਓ? ਕੁਝ ਕੁ ਸਿੱਖਾਂ ਵੱਲੋਂ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਉਹਨਾਂ ਦੇ ਵੱਲੋਂ ਅਰਦਾਸ ਨੂੰ ਬਦਲ ਦਿੱਤਾ ਗਿਆ ਆ।
ਪ੍ਰਿਥਮ ਅਕਾਲ ਪੁਰਖ ਸਿਮਰ ਕੈ, ਗੁਰੂ ਨਾਨਕ ਸਾਹਿਬ ਜੀ ਲਏ ਧਿਆਏ।
ਇਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੀ ਮਰਿਆਦਾ ਦੇ ਵੱਲ ਇੱਕ ਵਾਰ ਧਿਆਨ ਦਈਏ। ਸਾਡੀ ਅਰਦਾਸ ਬਦਲ ਦਿੱਤੀ ਗਈ ਹੈ ਤੇ ਹੋਰ ਸਾਡੇ ਪੱਲੇ ਕੀ ਰਹਿ ਗਿਆ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gursikh Jeevan ਚੈਨਲ ਦੇ ਉੱਤੇ ਆਪ ਜੀ ਦਾ ਸਵਾਗਤ ਹੈ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਨ ਜਾਂਦੇ ਹਾਂ ਰਾਜਸਥਾਨ ਦੀ ਇੱਕ ਘਟਨਾ ਦੇ ਬਾਰੇ। ਰਾਜਸਥਾਨ ਦੇ ਵਿੱਚ ਇੱਕ ਐਗਜ਼ਾਮ ਹੋਇਆ ਜਿਸ ਦੇ ਵਿੱਚ ਇੱਕ ਬੀਬੀ ਵੱਲੋਂ ਤੇ ਇੱਕ ਗੁਰਸਿੱਖ ਬੱਚਿਆਂ ਵੱਲੋਂ ਉਹਨਾਂ ਦੇ ਜੋ ਸ਼੍ਰੀ ਸਾਹਿਬ ਸੀ, ਜੋ ਕੜੇ ਸੀ, ਉਹਨਾਂ ਨੂੰ ਹੈਵੀ ਮੈਟਲ ਕਹਿ ਕੇ ਉਹਨਾਂ ਨੂੰ ਐਗਜ਼ਾਮ ਦੇ ਅੰਦਰ ਜਾਣ ਦੇ ਵਿੱਚ ਮਨਾਹੀ ਕਰ ਦਿੱਤੀ। ਤੇ ਜਦੋਂ ਸਿੱਖ ਬੱਚਿਆਂ ਨੇ ਉਸ ਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੜਿਆਂ ਦੇ ਉੱਤੇ ਤੇ ਸ਼੍ਰੀ ਸਾਹਿਬ ਦੇ ਉੱਤੇ ਟੇਪ ਲਪੇਟ ਕੇ ਅੰਦਰ ਜਾਓ, ਇਹਨਾਂ ਦੇ ਉੱਤੇ ਖਤਰਾ ਆ। ਸੋ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਆ, ਕਦੀ ਕਿਸੇ ਹਿੰਦੂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਜਨੇਊ ਬਾਹਰ ਤਾਰ ਕੇ ਆਓ? ਇਹ ਗੱਲ ਹਿੰਦੂਆਂ ਨੂੰ ਠੇਸ ਪਹੁੰਚਾਉਣ ਵਾਲੀ ਨਹੀਂ ਹੈਗੀ, ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਜੋ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਲਿਖਿਆ ਆ, ਉਸ ਦੇ ਵਿੱਚ ਕਿਹਾ ਗਿਆ ਕਿ ਸਿੱਖਾਂ ਨੂੰ ਕਿਰਪਾਨ ਤੇ ਕੜਾ ਪਾ ਕੇ ਪੂਰੇ ਦੇਸ਼ ਦੇ ਵਿੱਚ ਘੁੰਮਣ ਦੀ ਆਜ਼ਾਦੀ ਆ। ਪਰ ਇੱਥੇ ਅੰਬੇਦਕਰ ਦੇ ਜੋ ਪੜ੍ਹੇ ਲਿਖੇ ਟੀਚਰ ਹੋਣਗੇ ਉੱਥੇ, ਉਹਨਾਂ ਨੇ ਹੀ ਸੰਵਿਧਾਨ ਨੂੰ ਛਿੱਕੇ ਟੰਗ ਕੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਹੈਵੀ ਮੈਟਲ ਭਾਵ ਕਿ ਸ਼੍ਰੀ ਸਾਹਿਬ ਤੇ ਕੜਾ ਪਾ ਕੇ ਨਹੀਂ ਜਾ ਸਕਦੇ। ਸੋ ਇਹੀ ਇੱਕ ਦੂਜੀ ਐਗਜ਼ਾਮਪਲ ਮੈਂ ਦਿੰਦਾ ਆ ਕਿ ਜੋ ਜਿੱਥੇ ਸੰਵਿਧਾਨ ਨਹੀਂ ਮੰਨਿਆ ਜਾਂਦਾ। ਤੁਸੀਂ ਧਿਆਨ ਦਿੱਤਾ ਹੋਣਾ ਆ ਕਿ ਦਿੱਲੀ ਦੇ ਵਿੱਚ ਇੱਕ ਮੈਟਰੋ ਟ੍ਰੇਨ ਚੱਲਦੀ ਆ, ਉਸ ਦੇ ਵਿੱਚ ਅਸੀਂ ਇੱਕ ਜੋ Nihang Singh ਤਿੰਨ ਫੁੱਟੀ ਸ਼੍ਰੀ ਸਾਹਿਬ ਪਾਉਂਦੇ, ਉਹ ਪਾ ਕੇ ਅਸੀਂ ਸਫ਼ਰ ਨਹੀਂ ਕਰ ਸਕਦੇ। ਇਹ ਇਸ ਹੀ ਦੇਸ਼ ਦੀ ਗੱਲ ਆ ਜਿਸ ਦੇਸ਼ ਦੇ ਵਿੱਚ ਕਿਹਾ ਜਾਂਦਾ ਕਿ ਸਿੱਖਾਂ ਨੂੰ ਆਜ਼ਾਦੀ ਆ ਤੇ ਆਪਣੇ ਵੱਖਰੇ ਮੁਲਕ ਦੀ ਗੱਲ ਕਿਉਂ ਕਰਦੇ ਨੇ। ਸੋ ਜਿੱਥੇ ਸਾਡੇ ਧਾਰਮਿਕ ਚਿੰਨ੍ਹ ਨੇ ਉਹਨਾਂ ਨੂੰ ਪਾ ਕੇ ਘੁੰਮਣ ਦੀ ਆਜ਼ਾਦੀ ਨਹੀਂ, ਸੋ ਇਸ ਦੇਸ਼ ਦੇ ਵਿੱਚ ਫਿਰ ਕੀ ਅਸੀਂ ਉਸ ਸੰਵਿਧਾਨ ਨੂੰ ਕਰਾਂਗੇ ਤੇ ਅਸੀਂ ਕੀ ਆਜ਼ਾਦੀ ਦੇ ਵਿੱਚ ਅਸੀਂ ਖੁੱਲ੍ਹ ਕੇ ਜੀ ਸਕਦੇ ਹਾਂ? ਸੋ ਮੈਂ ਦੂਜੇ ਨੰਬਰ ਦੇ ਉੱਤੇ ਆਪ ਜੀ ਦੇ ਨਾਲ ਹਾਈਲਾਈਟ ਦੇ ਵਿੱਚ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਕੁਝ ਕੁ ਸਿੱਖਾਂ ਵੱਲੋਂ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਉਹਨਾਂ ਦੇ ਵੱਲੋਂ ਅਰਦਾਸ ਨੂੰ ਬਦਲ ਦਿੱਤਾ ਗਿਆ ਆ। ਜੀ ਹਾਂ, ਅਰਦਾਸ ਜਦੋਂ ਅਸੀਂ ਸ਼ੁਰੂ ਕਰਦੇ ਹਾਂ, ਇਹ ਦਸਮ ਪਾਤਸ਼ਾਹ ਜੀ ਦੀ ਹਸਤ ਲਿਖਤ ਇੱਕ ਰਚਨਾ ਆ ਚੰਡੀ ਦੀ ਵਾਰ, ਜਿਸ ਦੇ ਵਿੱਚ ਪਹਿਲੀ ਪੌੜੀ ਆ ਜਿਹੜੀ ਉਹ ਅਰਦਾਸ ਦੇ ਵਿੱਚ ਗਿਣੀ ਜਾਂਦੀ ਆ। ਉਸ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾਮ ਲਾ ਤੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲਾ ਕੇ ਉਹ ਅੱਗੇ ਜੋ ਸਾਡੇ ਕੌਮ ਦੇ ਵਿਦਵਾਨ ਸੀ ਉਹਨਾਂ ਨੇ ਅਰਦਾਸ ਨੂੰ ਸੰਪੂਰਨ ਕੀਤਾ ਸੀ। ਪਰ ਇਹਨਾਂ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਸੀ ਚੰਡੀ ਦੀ ਵਾਰ ਦੀ, ਜੋ ਸ਼ੁਰੂਆਤ ਹੁੰਦੀ ਸੀ ਪੌੜੀ ਦੀ, ਉਸ ਨੂੰ ਹੀ ਇਹਨਾਂ ਨੇ ਬਦਲ ਕੇ ਆਪਣੀ ਇੱਕ ਕਾਲਪਨਿਕ ਰਚਨਾ ਨੂੰ ਉਹਨਾਂ ਨੇ ਇੱਕ ਅਰਦਾਸ ਦੇ ਵਿੱਚੋਂ ਕਰਤਾ, ਜਿਸ ਦੇ ਉੱਤੇ ਅਕਾਲ ਤਖਤ ਸਾਹਿਬ ਚੁੱਪ ਆ, ਸਾਡੇ ਕੌਮ ਦੇ ਜਥੇਦਾਰ ਚੁੱਪ ਆ ਤੇ ਧਾਰਮਿਕ ਪਾਰਟੀਆਂ ਆ ਜਿਹੜੀਆਂ ਆਪਣੇ ਆਪ ਪੰਥਕ ਜਥੇਬੰਦੀਆਂ ਕਹਾਉਂਦੀਆਂ ਉਹ ਵੀ ਚੁੱਪ ਨੇ। ਸੋ ਸਾਡੀ ਬੇਨਤੀ ਆ ਜਥੇਦਾਰ ਸਾਹਿਬ ਨੂੰ ਵੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਨੂੰ ਵੀ, ਜੋ ਧਾਰਮਿਕ ਪਾਰਟੀਆਂ ਆਪਣੇ ਕੋਲ ਪੰਥਕ ਪਾਰਟੀਆਂ ਕਹਾਉਂਦੀਆਂ ਨੇ, ਇਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੀ ਮਰਿਆਦਾ ਦੇ ਵੱਲ ਇੱਕ ਵਾਰ ਧਿਆਨ ਦਈਏ। ਸਾਡੀ ਅਰਦਾਸ ਬਦਲ ਦਿੱਤੀ ਗਈ ਹੈ ਤੇ ਹੋਰ ਸਾਡੇ ਪੱਲੇ ਕੀ ਰਹਿ ਗਿਆ ਆ। ਇੱਕ ਹੋਰ ਮੈਂ ਆਪ ਜੀ ਦੇ ਕੋਲ ਸਕਰੀਨ ਦੇ ਉੱਤੇ ਇੱਕ ਵੀਡੀਓ ਸ਼ੇਅਰ ਕਰਨ ਲੱਗਾ ਆ, ਜਿਸ ਦੇ ਵਿੱਚ ਦੋ ਪ੍ਰਵਾਸੀ ਨੇ ਅਤੇ ਇੱਕ ਬੀਬੀ ਆ ਤੇ ਇੱਕ ਬੰਦਾ ਆ। ਮੈਂ ਉਹਨਾਂ ਦੇ ਮੂੰਹ ਉਹਨਾਂ ਦੇ ਬਲਰ ਕਰਕੇ ਤੁਹਾਨੂੰ ਵੀਡੀਓ ਦਿਖਾ ਰਿਹਾ ਕਿਉਂਕਿ ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੇ। ਸੋ ਉਹਨਾਂ ਨੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ, ਪ੍ਰਵਾਸੀ ਬੀਬੀ ਨੇ ਵੀ ਤੇ ਪ੍ਰਵਾਸੀ ਸਿੰਘ ਨੇ ਵੀ। ਇਹਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਤਾਂ ਪਰ ਜੋ ਲੱਚਰਤਾ ਆ ਉਹਨਾਂ ਦੇ ਦਿਮਾਗ ਦੇ ਵਿੱਚ, ਜੋ ਪ੍ਰਵਾਸੀ ਜਿੱਦਾਂ ਦੇ ਗਾਣਿਆਂ ਦੇ ਉੱਤੇ ਨੱਚਦੇ ਉਸ ਤਰੀਕੇ ਦੇ ਉਹ ਕੰਮ ਕਰ ਰਹੇ ਨੇ। ਸੋ ਅਸ਼ਲੀਲਤਾ ਉਹਨਾਂ ਨੇ ਫੈਲਾਈ ਹੋਈ ਆ। ਇਸ ਦੇ ਵਿੱਚ ਇਹਨਾਂ ਨੂੰ ਇੱਕ ਵਾਰੀ ਸਮਝਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਨਹੀਂ ਸਮਝਿਆ ਤੇ ਉਸ ਤੋਂ ਵਿੱਚ ਉਹਨਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਇੱਕ ਤਕੜੀ ਕਾਰਵਾਈ ਕੀਤੀ ਤੇ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਇਆ ਗਿਆ। ਇਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਉੱਤੇ ਇੱਕ ਵੱਡੀ ਠੇਸ ਪਹੁੰਚਾਉਣਾ ਹੈ, ਕਿਉਂਕਿ ਜਦੋਂ ਅਸੀਂ ਪੰਜਾਂ ਪਿਆਰਾਂ ਕੋਲ ਅੰਮ੍ਰਿਤ ਛਕਦੇ ਹਾਂ ਸਾਨੂੰ ਹਰ ਇੱਕ ਮਰਿਆਦਾ ਦੱਸੀ ਜਾਂਦੀ ਆ ਤੇ ਉਸ ਮਰਿਆਦਾ ਨੂੰ ਕਿਵੇਂ ਅਸੀਂ ਕਾਇਮ ਰੱਖਣਾ ਇਹ ਵੀ ਸਾਨੂੰ ਦੱਸਿਆ ਜਾਂਦਾ ਆ। ਉਹਨਾਂ ਨੇ ਸਾਡਾ ਧਰਮ ਤਾਂ ਅਡਾਪਟ ਕਰ ਲਿਆ, ਬਟ ਸਾਡੀ ਸੋਚ ਨੂੰ ਹਾਲੇ ਵੀ ਪਿੱਛੇ ਆ। ਦਸਤਾਰ ਸਜਾਉਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਪਰ ਉਹਨਾਂ ਨੇ, ਮੈਂ ਇੱਕ ਹੋਰ ਗੱਲ ਇਹਦੇ ਵਿੱਚ ਐਡ ਕਰਨੀ ਚਾਹੁੰਦਾ, ਅਕਾਲ ਤਖਤ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਜੋ ਸਿੱਖਾਂ ਦੀਆਂ ਬੱਚੀਆਂ ਨੇ ਜਿਨ੍ਹਾਂ ਦਾ ਨਾਮ ਕੌਰ ਲੱਗਦਾ ਹੈ ਨਾ, ਉਹ ਕਦੀ ਵੀ ਸਾੜੀ ਨਹੀਂ ਪਾਉਣਗੀਆਂ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ। ਸੋ ਉਸ ਹੁਕਮ ਦੇ ਦੌਰਾਨ ਸਿੱਖਾਂ ਦੀਆਂ ਬੱਚੀਆਂ ਤਾਂ ਦੂਰ ਹੈ, ਇੱਕ ਬੀਬੀ ਨੇ ਸਿਰ ਦੇ ਉੱਤੇ ਦਸਤਾਰ ਸਜਾਈ ਆ, ਸ਼੍ਰੀ ਸਾਹਿਬ ਪਾਈ ਆ ਤੇ ਉਹ ਸਾੜੀ ਪਾ ਕੇ ਅਸ਼ਲੀਲ ਗਾਣੇ ਦੇ ਉੱਤੇ ਡਾਂਸ ਕਰਦੀ ਪਈ ਆ। ਸਾਨੂੰ ਸੁਚੇਤ ਰਹਿਣਾ ਚਾਹੀਦਾ, ਜੇ ਸਾਡੇ ਆਸੇ-ਪਾਸੇ ਨਾ ਕੋਈ ਵੀ ਭਾਵੇਂ ਦਮਾਲੇ ਵਾਲੀ ਬੀਬੀ ਆ ਜਾਂ ਕੋਈ ਸਿੰਘ ਆ, ਕੋਈ ਵੀ ਕਿਸੇ ਦੀ ਤਰੀਕੇ ਦੀ ਗੱਲ ਕਰਦਾ, ਅਸੀਂ ਸਿੱਖਾਂ ਦੇ ਘਰ ਦੇ ਵਿੱਚ ਜੰਮੇ ਹੋਏ ਬੱਚੇ ਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਿਸ ਆ, ਸਾਨੂੰ ਉਹਨਾਂ ਨੂੰ ਰੋਕਣਾ ਤੇ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਉਣ ਦਾ ਸਾਡਾ ਫਰਜ਼ ਬਣਦਾ, ਇਹ ਸਾਨੂੰ ਸਮਝਾਉਣਾ ਚਾਹੀਦਾ ਆ। ਸੋ ਇਹ ਕਿਤੇ ਨਾ ਕਿਤੇ ਨਾ ਇੱਕ ਸਾਜ਼ਿਸ਼ ਦੇ ਤਹਿਤ ਆ।
ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਬਾਈ ਦੀਪ ਸਿੱਧੂ, ਵੀ ਜੋ ਕੁਛ ਸਾਡੇ ਨਾਲ ਹੋ ਰਿਹਾ ਨਾ, ਅਸੀਂ ਐ ਨਾ ਸੋਚੀਏ ਵੀ ਅਣਜਾਣੇ ਦੇ ਵਿੱਚ ਹੋ ਗਿਆ। ਜਿੱਦਾਂ ਪਿਛਲੇ ਸਮੇਂ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਗਾਲਾਂ ਕੱਢੀਆਂ ਗਈਆਂ, ਨਾਲ ਲੱਗਦੇ ਉਹਨਾਂ ਦਾ ਮਾਫੀ ਮੰਗ ਲਈ ਗਈ। ਸੋ ਇਸੇ ਤਰ੍ਹਾਂ ਇਹ ਬੀਬੀ ਸੀਗੀ ਜਿਹੜੇ ਪ੍ਰਵਾਸੀ ਸੀਗੇ, ਇਹਨਾਂ ਨੇ ਅਸ਼ਲੀਲਤਾ ਫੈਲਾਈ, ਨਾਲ ਲੱਗਦੇ ਮਾਫੀ ਮੰਗ ਲਈ ਗਈ। ਇੱਕ ਹੋਰ ਪਿੰਡ ਦੀ ਇੱਕ ਮੈਂ ਵੀਡੀਓ ਤੁਹਾਨੂੰ ਦਊਂਗਾ, ਲਾਸਟ ਦੇ ਵਿੱਚ ਚੱਲੂਗੀ, ਉਹਦੇ ਵਿੱਚ ਇੱਕ ਪ੍ਰਵਾਸੀ ਇੱਕ ਬੀਬੀ ਦੇ ਨਾਲ ਬਦਸਲੂਕੀ ਕਰਦਾ ਤੇ ਜਦੋਂ ਬੀਬੀ ਨੇ, ਉਸ ਪੰਜਾਬਣ ਬੀਬੀ ਨੇ ਉਹਨਾਂ ਨੂੰ ਕਿਹਾ ਗਿਆ ਤਾਂ ਪ੍ਰਵਾਸੀ ਨੇ ਇੱਟ ਚੱਕ ਲਈ, ਕਹਿੰਦਾ ਤੇਰੇ ਸਿਰ ਦੇ ਵਿੱਚ ਮਾਰ ਕੇ ਪਾੜ ਦੂੰਗਾ। ਅੰਮ੍ਰਿਤਸਰ ਦੀ ਇੱਕ ਘਟਨਾ ਆ, ਇੱਕ ਬੀਬੀ ਦੇ ਵਿੱਚ ਪ੍ਰਵਾਸੀ ਨੇ ਆਟੋ ਮਾਰਿਆ, ਉਸ ਦੇ ਵਿੱਚ ਉਹਨੂੰ ਧਮਕੀ ਦਿੱਤੀ, ਕਹਿੰਦਾ ਤੈਨੂੰ ਇੱਥੇ ਖੜੀ ਖੜੀ ਨੂੰ ਚੁਕਾ ਦੂੰਗਾ। ਇਹ ਕਿਤੇ ਨਾ ਕਿਤੇ ਸਾਨੂੰ ਸਿੱਖਾਂ ਨੂੰ ਠੇਸ ਪਹੁੰਚਾਉਣ ਦੀ ਜਾਂ ਸਾਨੂੰ ਖਤਮ ਕਰਨ ਦੀਆਂ ਇੱਕ ਸਾਜ਼ਿਸ਼ਾਂ ਨੇ। ਐਵੇਂ ਨਹੀਂ ਬਾਈ ਲੱਖਾ ਸਿਧਾਣਾ ਪਿੱਟਦਾ ਕਿ ਭਈਏ ਬਚਾਓ ਪੰਜਾਬ ਬਚਾਓ, ਇੱਕ ਬੜੀ ਵੱਡੀ ਗੱਲ ਆ। ਤੇ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਈ ਵਾਰੀ ਇਹ ਗੱਲ ਕਹੀ ਸੀਗੀ ਵੀ ਇਹ ਉਹ ਅਸੀਂ ਪ੍ਰਵਾਸੀ ਨਾ ਸਮਝੀਏ ਜਿਹੜੇ ਪਹਿਲਾਂ ਸਾਡੇ ਘਰਾਂ 'ਚ ਕੰਮ ਕਰਦੇ ਸੀ, ਇਹਨਾਂ ਨੂੰ ਪੂਰੀ ਟ੍ਰੇਨਿੰਗ ਦੇ ਕੇ ਤੋਰਿਆ ਜਾਂਦਾ ਆ ਕਿ ਸਾਡੇ ਦੇਸ਼ ਦੇ ਵਿੱਚ ਕੀ ਕੁਝ ਕਰਨਾ ਆ। ਤੇ ਪਿਛਲੀ ਵੀਡੀਓ ਮੇਰੀ bibi prabhleen kaur ਦੇ ਉੱਤੇ ਸੀਗੀ, ਮੈਂ ਉਹਨਾਂ ਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਉਂਦਾ ਪਾਉਣਾ ਚਾਹੁੰਦਾ ਆ। ਕੁਛ ਕੁ ਲੋਕਾਂ ਨੇ ਕਿਹਾ ਸੀ ਕਿ ਜੋ ਗਿਆਨੀ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਵੀਡੀਓਗ੍ਰਾਫਰੀ ਕੀਤੀ ਆ, ਉਹਦੇ ਬਾਰੇ ਤੁਸੀਂ ਕਿਉਂ ਨਹੀਂ ਬੋਲੇ? ਦੇਖੋ ਜੀ, ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕਹਿੰਦਾ ਆ, ਜੋ ਸਾਡੇ ਗੁਰੂ ਘਰਾਂ ਦੇ ਮੋਸਟਲੀ ਜੋ ਸਾਡੇ ਗੁਰੂ ਘਰਾਂ ਦੇ ਪ੍ਰਬੰਧ ਸਾਂਭਦੇ ਆ ਨਾ, ਸਭ ਮਸੰਦ ਨੇ। ਤੇ ਸਾਰਿਆਂ ਦੀ ਗੱਲ ਨਹੀਂ ਕਰਦਾ, ਤੁਸੀਂ ਜੋ ਕੁਛ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਦੇਖ ਰਹੇ ਹੋ, ਇਹ ਕੀ ਮਸੰਦਾਂ ਤੋਂ ਘੱਟ ਆ? ਤੇ ਵੀ ਆਈ ਪੀ ਬੰਦਿਆਂ ਨੂੰ ਤਾਂ ਤਵੱਜੋ ਦਿੱਤੀ ਜਾਂਦੀ ਆ, ਜੋ ਆਮ ਸੰਗਤ ਹੈ ਉਹਨਾਂ ਨੂੰ ਘੱਟ ਦਿੱਤੀ ਜਾਂਦੀ ਹੈ। ਇਹ ਦਰਬਾਰ ਸਾਹਿਬ ਦੇ ਵਿੱਚ ਵੀ ਹੁੰਦਾ। ਅਸੀਂ ਦਰਬਾਰ ਸਾਹਿਬ ਨੂੰ ਨਿੰਦਦੇ ਨਹੀਂ, ਸਾਡਾ ਸਿਰ ਝੁਕਦਾ ਹੈ, ਅਸੀਂ ਜਿੰਨੀ ਰਿਸਪੈਕਟ ਕਰਦੇ ਹਾਂ ਉਨੀ ਘੱਟ ਆ। ਪਰ ਜਦੋਂ ਕੋਈ ਵੀ ਆਈ ਪੀ ਬੰਦਾ ਆਉਂਦਾ ਨਾ, ਜਾਂ ਬਾਦਲ ਸਾਹਿਬ ਆਉਂਦੇ ਜਾਂ ਹੋਰ ਕੋਈ ਆਉਂਦਾ, ਉਦੋਂ ਆਮ ਸੰਗਤ ਲਈ ਰਸਤੇ ਬੰਦ ਕੀਤੇ ਜਾਂਦੇ ਆ। ਇਹ ਖੁੱਲ੍ਹ ਕੇ ਮੈਂ ਕਹਿੰਦਾ ਵੀ ਭਾਈ ਮਸੰਦਾਂ ਦਾ ਕਬਜ਼ਾ ਆ। ਐਸ ਜੀ ਪੀ ਸੀ ਦੇ ਬਾਰਾਂ ਤੋਂ ਪੰਦਰਾਂ ਸਾਲ ਹੋ ਗਏ ਆ ਕਿ ਹਜੇ ਤੱਕ ਇਲੈਕਸ਼ਨ ਨਹੀਂ ਹੋਏ। ਸੋ ਇਹ ਇੱਕ ਜਮਹੂਰੀਅਤ ਜੋ ਸੀਗੀ ਸਾਡੀ, ਸਾਨੂੰ ਲੈ ਕੇ ਦਿੱਤੀ ਸੀ, ਉਹ ਸਾਡੇ ਉੱਤੇ ਟੋਟਲੀ ਫਿਨਿਸ਼ ਕਰਤੀ ਆ। ਸੋ ਅਸੀਂ ਆਪਣੇ ਹੱਕਾਂ ਦੀ ਗੱਲ ਕਿੱਦਾਂ ਕਰੀਏ? ਅਸੀਂ ਕਿਵੇਂ ਸੋਚ ਲਈਏ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਚੰਗਾ ਪ੍ਰਬੰਧ ਚਾਹੁੰਦੇ, ਜਦ ਐਸ ਜੀ ਪੀ ਸੀ ਦੇ ਇਲੈਕਸ਼ਨ ਹੀ ਨਹੀਂ ਹੋਏ ਹਜੇ ਤੱਕ। ਜਦੋਂ ਨਾ ਕੋਈ ਅਫੀਸ਼ੀਅਲ ਬੰਦਾ ਆਉਂਦਾ, ਦਰਸ਼ਨ ਕਰਦਾ ਆ, ਉਸ ਦੇ ਨਾਲ ਇੱਕ ਪ੍ਰੋਫੈਸ਼ਨਲੀ ਫੋਟੋਗ੍ਰਾਫਰ ਹੁੰਦੇ ਆ, ਜਿਨ੍ਹਾਂ ਨੂੰ ਇੱਕ ਹਿਦਾਇਤ ਦਿੱਤੀ ਜਾਂਦੀ ਹੈ ਕਿ ਤੁਸੀਂ ਦਰਸ਼ਨ ਕਰਦੇ ਬੰਦਿਆਂ ਦੀ ਫੋਟੋ ਖਿੱਚਣੀ ਹੈ, ਜਾਂ ਜਦੋਂ ਉਹਨਾਂ ਨੂੰ ਸਰੋਪਾ ਗੁਰੂ ਘਰ ਦੇ ਵਿੱਚੋਂ ਮਿਲਦਾ ਉਸ ਦੀ ਫੋਟੋ ਖਿੱਚਣੀ ਹੈ। ਪਰ ਆਮ ਸੰਗਤ ਨੂੰ ਰੋਕ ਕਿਉਂ ਆ? ਕਿਉਂਕਿ ਆਮ ਸੰਗਤ ਹੈ ਜਿਹੜੀ, ਜਿਨ੍ਹਾਂ ਨੂੰ ਨਹੀਂ ਨੌਲੇਜ ਹੁੰਦੀ। ਤੁਸੀਂ ਦਰਬਾਰ ਸਾਹਿਬ ਦੇਖਿਆ ਹੋਣਾ, ਹੋਰ ਕਈ ਇਹੋ ਜਿਹੇ ਗੁਰਦੁਆਰੇ ਸਾਹਿਬ ਦੇਖੇ ਹੋਣੇ ਜਿੱਥੇ ਅਸ਼ਲੀਲ ਰੀਲਾਂ ਬਣਦੀਆਂ ਨੇ। ਕਿੱਥੇ ਤਾਂ ਤੁਸੀਂ ਕਹਿੰਦੇ ਆ ਵੀ ਆਮ ਸੰਗਤ ਨੂੰ ਰੋਕਿਆ ਜਾ ਰਿਹਾ, ਆਮ ਸੰਗਤ ਉੱਥੇ ਰੀਲਾਂ ਬਣਾਉਂਦੇ, ਜਿਹੜੇ ਅਫੀਸ਼ੀਅਲ ਆਉਂਦੇ ਉੱਥੇ ਆ ਕੇ ਗਾਣਿਆਂ ਦੇ ਉੱਤੇ ਰੀਲਾਂ ਥੋੜ੍ਹੀ ਪਾਉਂਦੇ ਆ। ਉਹ ਸਿਰਫ ਅੰਦਰ ਆਉਂਦੇ ਆ, ਮੱਥਾ ਟੇਕਦੇ ਤੇ ਚਲੇ ਜਾਂਦੇ ਆ।
ਮੈਂ ਵੀ ਦਰਬਾਰ ਸਾਹਿਬ ਕਈ ਸ਼ੂਟ ਕੀਤੇ ਨੇ, ਉੱਥੇ ਜਾ ਕੇ ਅਸੀਂ ਪਰਮਿਸ਼ਨ ਲੈਂਦੇ ਹਾਂ ਵੀ ਅਸੀਂ ਇਸ ਤਰੀਕੇ ਦਾ ਸ਼ੂਟ ਕਰਨਾ, ਸਾਨੂੰ ਅੰਦਰ ਕੈਮਰਾ ਲਿਜਾਣ ਦੀ ਇਜਾਜ਼ਤ ਮਿਲ ਜਾਂਦੀ ਹੈ, ਈਜ਼ੀਲੀ ਮਿਲ ਜਾਂਦੀ ਆ। ਜਾਂ ਕੋਈ ਬੰਦਾ ਆਉਂਦਾ ਉੱਥੇ, ਰਿਪੋਰਟਰ ਆਉਂਦੇ ਆ, ਜਾਂ ਦੀਵਾਲੀ ਹੁੰਦੀ ਆ, ਉਹਦੇ ਪਟਾਕੇ ਚੱਲਦੇ ਆ, ਉਹਦੀ ਜੇ ਤੁਸੀਂ ਵੀਡੀਓ ਸ਼ੂਟ ਕਰਨਾ, ਨਿਊਜ਼ ਚੈਨਲ ਵਾਲਿਆਂ ਨੂੰ ਈਜ਼ੀਲੀ ਮਿਲ ਜਾਂਦੀ, ਕਿਉਂਕਿ ਅਸੀਂ ਦੱਸਣਾ ਹੁੰਦਾ ਵੀ ਅਸੀਂ ਸਿਰਫ ਇਸ ਹੱਦ ਤੱਕ ਅਸੀਂ ਇੱਥੇ ਵੀਡੀਓ ਸ਼ੂਟ ਕਰਨਾ ਚਾਹੁੰਦੇ ਹਾਂ, ਨਾ ਕਿ ਜਿਹੜੀ ਆਮ ਸੰਗਤ ਆਉਂਦੀ ਉੱਥੇ ਯੋਗਾ ਕਰਨ ਲੱਗ ਜਾਂਦੀ ਹੈ, ਉਹਨਾਂ ਵਾਲੇ ਕੰਮ ਨਹੀਂ ਕਰਦੇ। ਸੋ ਇਹ ਚਲੋ ਕਈ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ, ਜੇ ਕਿਸੇ ਨੇ ਉੱਥੇ ਦੀ ਹਿਸਟਰੀ ਦੀ ਜਾਂ ਉਹ ਬਣਾਉਣਾ ਆ ਜਾਂ ਉਹ ਆ, ਉਹਦੇ ਲਈ ਉਹਨਾਂ ਨੂੰ ਹੁੰਦਾ ਆ। ਪਰ ਕਈ ਲੋਕ ਕੀ ਕਰਦੇ ਆ, ਜਿਹੜੀ ਆਮ ਸੰਗਤ ਉੱਥੇ ਆ ਕੇ ਵਲੌਗ ਬਣਾਉਣ ਲੱਗ ਜਾਂਦੇ ਆ, ਜਾਂ ਕੋਈ ਜੋੜਾ ਆਉਂਦਾ ਜਿਨ੍ਹਾਂ ਨੂੰ ਸਾਡੇ ਧਰਮ ਦੇ ਬਾਰੇ ਨਹੀਂ ਪਤਾ ਹੁੰਦਾ, ਉੱਥੇ ਆ ਕੇ ਅਸ਼ਲੀਲ ਰੀਲਾਂ ਬਣਾਉਣ ਲੱਗ ਜਾਂਦੇ, ਹੱਥ ਫੜ ਕੇ ਤੁਰਨ ਲੱਗ ਜਾਂਦੇ ਆ। ਸੋ ਮੈਂ ਭੈਣਾਂ ਵੀ ਦੇਖ ਰਹੀਆਂ ਆ, ਮੈਂ ਥੋੜ੍ਹਾ ਗੱਲ ਕਰਦਾ। ਇੱਕ ਫੋਰਨਰ ਜੋੜਾ ਆਇਆ ਸੀਗਾ, ਉਹਨੇ ਦਰਬਾਰ ਸਾਹਿਬ ਦੇ ਵਿੱਚ ਖੜ੍ਹੇ ਕਿਸ ਕਰਦੇ ਪਏ ਸੀਗੇ ਪਿੱਛੇ ਦਰਬਾਰ ਸਾਹਿਬ ਦੇ, ਉਹ ਕਹਿੰਦੇ ਬਹੁਤ ਵਧੀਆ ਸੀਨ ਆ, ਅਤੇ ਉਹਨਾਂ ਨੇ ਆਪਣੇ ਵਲੋਗ ਦੇ ਵਿੱਚ ਪਾਇਆ। ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ, ਇਸ ਕਰਕੇ ਰੋਕ ਲਾਈ ਆ। ਅਤੇ ਜਿਹੜੇ ਅਫੀਸ਼ੀਅਲ ਬੰਦੇ ਆ, ਪਰਮਿਸ਼ਨ ਲੈ ਕੇ ਤੁਸੀਂ ਉੱਥੇ ਸ਼ੂਟ ਕਰੋ ਤਾਂ ਕੋਈ ਗੱਲ ਨਹੀਂ। ਹੁਣ ਜੇ ਬੀਬੀ ਕਹਿੰਦੀ ਸੀਗੀ ਉੱਥੇ ਸ਼ੂਟ ਨਹੀਂ ਕਰਨ ਦਿੰਦੇ, ਹੁਣ ਬੀਬੀ ਨੇ ਤਾਂ ਫਿਰ ਉੱਥੇ ਵਲੋਗ ਬਣਾਉਣੇ ਸੀਗੇ, ਫਿਰ ਵਲੋਗ ਦੇ ਵਿੱਚ ਕਹਿਣਾ ਸੀ ਸਾਡੇ ਨਾਲ ਦਾ ਸਿੰਘ ਦਾ ਪਜਾਮਾ ਫਟ ਗਿਆ। ਇਹੋ ਜਿਹੀ ਪਰਮਿਸ਼ਨ ਚਾਹੀਦੀ ਹੈ ਤੁਹਾਨੂੰ ਗੁਰੂ ਘਰਾਂ ਦੇ ਵਿੱਚ ਵੀਡੀਓ ਬਣਾਉਣ ਦੀ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਦੇ ਆ? ਸੋ ਮੈਂ ਜ਼ਿਆਦਾ ਨਹੀਂ ਬੋਲਦਾ, ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਆ ਤਾਂ ਹੱਥ ਜੋੜ ਕੇ ਅਸੀਂ ਮਾਫੀ ਮੰਗਦੇ ਹਾਂ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਨੂੰ ਪਲੀਜ਼ ਸਪੋਰਟ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ, ਹੋਰ ਪੋਡਕਾਸਟ ਲੈ ਕੇ ਆਪ ਜੀ ਦੇ ਕੋਲ ਹਾਜ਼ਰ ਹੋਵਾਂਗਾ। ਅਸੀਂ ਉਹਨਾਂ ਦੇ ਨਾਲ ਗੱਲਾਂ ਕਰਾਂਗੇ ਜਿਹੜੇ ਕੌਮ ਦਾ ਦਰਦ ਰੱਖਦੇ ਨੇ ਤੇ ਜਿਹੜੇ ਸੱਚ ਬੋਲ ਕੇ ਆਪ ਜੀ ਦੇ ਕੋਲ ਅੱਗੇ ਆਉਣਾ ਚਾਹੁੰਦੇ ਨੇ। ਸੋ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸੱਚ ਦਾ ਸਾਥ ਦਿਓ। ਜੇ ਤੁਹਾਡੇ ਸਵਾਲ ਦੇ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆ, ਤੁਸੀਂ ਸਾਨੂੰ ਪੁੱਛੋ, ਅਸੀਂ ਤੁਹਾਡੇ ਅੱਗੇ ਜਵਾਬ ਦੇਣ ਲਈ ਤਿਆਰ ਹਾਂ। ਜੇ ਤੁਸੀਂ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਦਿੱਤਾ, ਤੁਸੀਂ ਆ ਕੇ ਸਾਡੇ ਨਾਲ ਪੋਡਕਾਸਟ ਕਰ ਸਕਦੇ ਹੋ, ਕਿਸੇ ਵੀ ਤਰੀਕੇ ਦੇ ਤੁਸੀਂ ਸਾਡੇ ਨਾਲ ਸਵਾਲ ਜਵਾਬ ਕਰ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਨੂੰ ਹੁਣ ਤੁਸੀਂ ਪ੍ਰਵਾਨ ਕਰਿਓ ਜੀ। ਸੰਗਤ ਬਖਸ਼ਣ ਯੋਗ ਹੈ, ਜੇ ਕਿਤੇ ਵੱਧ ਘੱਟ ਬੋਲਿਆ ਹੋ ਗਿਆ ਤਾਂ ਤੁਸੀਂ ਮਾਫ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये ईंट उठा। ਇੱਟ ਰੱਖ ਰਹੇ ਥੱਲੇ। सबकी वीडियो बन रही, पुलिस के पास जाऊंगी, पुलिस के पास जाऊंगी। अपना ਛੱਡੋ ਕਮਰਾ, ਨਿਕਲੋ ਇੱਥੋਂ, ਨਿਕਲੋ ਇੱਥੋਂ।
हाँ, निकल जाऊंगा।
ਨਿਕਲੋ।
गाली काटेगा? क्यों गाली काटेगा?
ਦੇਖੋ ਬੜੀ ਇੱਟ ਚੱਕੀ ਫਿਰਦਾ ਹੈ, ਇੱਟ ਚੱਕੀ ਫਿਰਦਾ ਹੈ। ਹੱਥ ਨਾ।